ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਜਿਤਨੀਆਂ ਵੀ ਸੰਗਤਾਂ ਸਾਧ ਸੰਗਤ ਜੀ ਉਸ ਮਾਲਕ ਦੀ ਯਾਦ ਦੇ ਵਿੱਚ ਸਾਧ ਸੰਗਤ ਜੀ ਬੈਠੀਆਂ ਹਨ, ਧੰਨ ਧੰਨ ਖੰਡੇ ਵਾਲੀ ਸੱਚੀ ਸਰਕਾਰ ਸਾਡੇ ਮਾਲਕ ਬਾਪੂ ਜੀ ਸਾਧ ਸੰਗਤ ਜੀ, ਜਿਹੜੇ ਸਾਨੂੰ ਬਹੁਤ ਪ੍ਰੇਮ ਦੇ ਨਾਲ ਗਲ ਦੇ ਨਾਲ ਲਾਉਂਦੇ ਨੇ। ਗੁਰੂ ਦੇ ਪਿਆਰਿਓ, ਆਓ ਅੱਜ ਉਹਨਾਂ ਦੀ ਯਾਦ ਦੇ ਵਿੱਚ ਬੈਠ ਕੇ ਸਾਧ ਸੰਗਤ ਜੀ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ। ਸਾਧ ਸੰਗਤ ਜੀ, ਕੋਈ ਕਿੰਨਾ ਪਿਆਰ ਕਰਦਾ ਹੈ, ਕੋਈ ਕਿੰਨਾ ਪਿਆਰ ਕਰਦਾ ਹੈ। ਉਹ ਸਾਧ ਸੰਗਤ ਜੀ, ਕੋਈ ਹਿੰਦੂ ਵੀਰ ਆ ਜਾਵੇ, ਕੋਈ ਮੁਸਲਮਾਨ ਵੀਰ ਆ ਜਾਵੇ, ਈਸਾਈ ਆ ਜਾਵੇ, ਸਿੱਖ ਆ ਜਾਵੇ, ਕਿਸੇ ਵੀ ਤਰ੍ਹਾਂ ਦਾ ਸਾਧ ਸੰਗਤ ਜੀ ਪ੍ਰਾਨੀ ਆ ਜਾਵੇ, ਸਾਧ ਸੰਗਤ ਜੀ ਉਹ ਆਪਣੇ ਗਲ ਦੇ ਨਾਲ ਲਾਉਂਦੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੇ ਪਿਆਰਿਓ, ਬਹੁਤ ਮਾਣ ਹੋਣਾ ਚਾਹੀਦਾ ਸਾਨੂੰ। ਦੀਨਪੁਰ ਵਾਲਿਓ, ਮੇਰੇ ਹਿਸਾਬ ਦੇ ਨਾਲ ਤੁਸੀਂ ਛੇਵੀਂ ਸੱਤਵੀਂ ਵਾਰ ਬੁਲਾ ਲਿਆ ਹੈ। ਬਹੁਤ ਪਿਆਰ ਕਰਦੀ ਹੈ ਸੰਗਤ ਸਾਧ ਸੰਗਤ ਜੀ ਇੱਥੋਂ ਦੀ। ਅਤੇ ਸਾਧ ਸੰਗਤ ਜੀ, ਪਰਮਾਤਮਾ ਦੇ ਨਾਮ ਤੋਂ ਬਿਨਾਂ ਕੋਈ ਨਹੀਂ ਪੁੱਛਦਾ ਸਾਧ ਸੰਗਤ ਜੀ, ਕੋਈ ਨਹੀਂ ਪੁੱਛਦਾ ਗਾ। ਆਪਾਂ ਸਾਧ ਸੰਗਤ ਜੀ ਕਹਿ ਦਿੰਦੇ ਹਾਂ ਕਿ ਉਹ ਮੇਰਾ ਮਿੱਤਰ ਹੈ, ਉਹ ਮੇਰਾ ਦੋਸਤ ਹੈ, ਉਹ ਮੇਰੀ ਸਹੇਲੀ ਹੈ, ਉਹ ਮੈਨੂੰ ਬਹੁਤ ਪਿਆਰ ਕਰਦੀ ਹੈ, ਮੇਰਾ ਮਿੱਤਰ ਮੈਨੂੰ ਬਹੁਤ ਪਿਆਰ ਕਰਦਾ ਹੈ। ਸਾਧ ਸੰਗਤ ਜੀ, ਇਹ ਜਿੰਨਾ ਚਿਰ ਇਹਨਾਂ ਦੇ ਨਾਲ ਤੂੰ ਸੰਬੰਧ ਰੱਖਦਾ, ਇਹਨਾਂ ਨੂੰ ਖਵਾਉਣਾ ਪਿਆਉਣਾ, ਜਾਂ ਇਹਨਾਂ ਨੂੰ ਤੇਰੇ ਤੱਕ ਕੋਈ ਮਤਲਬ ਹੈ, ਓਨਾ ਚਿਰ ਸਾਧ ਸੰਗਤ ਜੀ ਤੇਰੇ ਸੰਗੀ ਹੈ, ਓਨਾ ਚਿਰ ਤੈਨੂੰ ਪਿਆਰ ਕਰਦੇ ਆ। ਮੰਨ ਲਓ ਸਾਧ ਸੰਗਤ ਜੀ, ਜੇ ਤੁਹਾਨੂੰ ਪਿਆਰ ਵੀ ਕਰਦੇ ਆ ਗੁਰੂ ਦੇ ਪਿਆਰਿਓ, ਕਦੀ ਤੁਹਾਨੂੰ ਕੋਈ ਪੈਸਾ ਨਹੀਂ ਮਿਲਿਆ ਇਹਨਾਂ ਵੱਲੋਂ, ਕਦੀ ਕੁਛ ਨਹੀਂ ਮਿਲਿਆ, ਬਸ ਤੇਰਾ ਮਨ ਮੰਨੀ ਜਾਂਦਾ ਕਿ ਇਹ ਮੈਨੂੰ ਪਿਆਰ ਕਰਦੇ ਹੈ, ਇਹ ਮੈਨੂੰ ਪਿਆਰ ਕਰਦੇ ਹੈ। ਪਰ ਸਾਧ ਸੰਗਤ ਜੀ, ਜਦੋਂ ਅੰਤ ਵੇਲਾ ਆਉਂਦਾ ਹੈ, ਉਦੋਂ ਜਿਹੜੇ ਵੀ ਪਿਆਰ ਕਰਦੇ ਹੁੰਦੇ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਉਹੋ ਹੀ ਅੱਗੇ ਹੋ ਕੇ ਬੋਲਦੇ ਆ, ਭਾਈ ਇਹਨੂੰ ਛੇਤੀ ਛੇਤੀ ਇੱਥੋਂ ਲੈ ਚੱਲੋ, ਫਿਰ ਸ਼ਾਮਾਂ ਪੈ ਜਾਣਗੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਇੱਕ ਤਾਂ ਗੁਰੂ ਸਾਹਿਬ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੀ ਬਦੌਲਤ ਸਾਧ ਸੰਗਤ ਜੀ ਇੱਥੇ ਛਾਕ ਭਰਦੀ ਆ ਬਾਣੀ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਜਿੰਨਾ ਵੀ ਸਾਨੂੰ ਕੋਈ ਸਤਿਕਾਰ ਕਰਦਾ ਹੈ, ਜਿੰਨਾ ਸਾਨੂੰ ਕੋਈ ਪਿਆਰ ਕਰਦਾ ਹੈ ਸਾਧ ਸੰਗਤ ਜੀ, ਉਹ ਸਾਡੇ ਜਿਉਂਦੀ ਜਾਨ ਤੱਕ ਹੀ ਸਾਧ ਸੰਗਤ ਜੀ ਪਿਆਰ ਕਰਦਾ ਹੈ, ਪਰ ਅੰਤ ਵੇਲੇ ਕੋਈ ਨਾਲ ਨਹੀਂ ਜਾਂਦਾ। ਗੁਰੂ ਦੇ ਪਿਆਰਿਓ, ਜੋ ਖੰਡੇ ਵਾਲਾ ਬਾਪੂ ਹੈ, ਧੰਨ ਧੰਨ ਬਾਬਾ ਦੀਪ ਸਿੰਘ ਜੀ ਹੈ, ਇਹ ਇੱਥੇ ਵੀ ਸ਼ਹੀਦ ਸਿੰਘ ਸਾਡੀ ਰਕਸ਼ਾ ਕਰਦੇ ਨੇ। ਇਹ ਦਰਗਾਹ ਦੇ ਵਿੱਚ ਵੀ ਸਾਧ ਸੰਗਤ ਜੀ ਉੱਥੋਂ ਤੱਕ ਵੀ ਸਾਨੂੰ ਪਹੁੰਚਾ ਕੇ ਆਉਂਦੇ ਨੇ। ਦਰਗਾਹ ਤੱਕ ਸਾਨੂੰ ਸੱਚਖੰਡ ਤੱਕ ਸਾਧ ਸੰਗਤ ਜੀ ਇਹ ਪਹੁੰਚਾ ਕੇ ਆਉਂਦੇ ਨੇ। ਇਹੋ ਜਿਹੀ ਕਲਾ ਵਰਤਾਉਂਦੇ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਫਿਰ ਆਖੋ ਸਾਧ ਸੰਗਤ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ। ਦੇਖੋ ਸਾਧ ਸੰਗਤ ਜੀ, ਇੱਕ ਸੰਗਤ ਵੈਰਾਗ ਕਰਦੀ ਰਹਿੰਦੀ ਹੈ। ਸਾਧ ਸੰਗਤ ਜੀ, ਮੈਨੂੰ ਇਸ ਗੱਲ ਦਾ ਹਜੇ ਇਹ ਪ੍ਰਤੀਕ ਨਹੀਂ ਹੋਇਆ ਗੁਰੂ ਦੇ ਪਿਆਰਿਓ, ਚਾਹੇ ਪ੍ਰਚਾਰ ਕਰਦੇ ਹਾਂ, ਬਹੁਤ ਦੀਵਾਨ ਲਾਈਦੇ ਹੈ। ਪਹਿਲਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲਿਆਂ ਦੀ ਯਾਦ ਦੇ ਵਿੱਚ ਬਹੁਤ ਦੀਵਾਨ ਲਾਏ ਆ ਸਾਧ ਸੰਗਤ ਜੀ। ਹੋਰ ਵੀ ਸਾਧ ਸੰਗਤ ਜੀ ਗੁਰੂ ਮਹਾਂਪੁਰਖਾਂ ਦੇ ਪੁਰਬ ਦੇ ਉੱਤੇ ਸਾਧ ਸੰਗਤ ਜੀ ਮੌਕੇ ਮਿਲਦੇ ਰਹੇ ਆ ਸਾਧ ਸੰਗਤ ਜੀ। ਪਰ ਦਾਸ ਨੇ ਸਾਧ ਸੰਗਤ ਜੀ ਇਸ ਗੱਲ ਦਾ ਛਿੱਟਾ ਕੱਢਿਆ, ਨਿਚੋੜ ਕੱਢਿਆ। ਜਦੋਂ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਸਾਡਾ ਬਾਪੂ, ਇਹਨਾਂ ਦੀ ਯਾਦ ਵਿੱਚ ਦੀਵਾਨ ਲੱਗਦੇ ਆ ਅਤੇ ਗੁਰੂ ਦੇ ਪਿਆਰਿਓ ਮਨ ਵੈਰਾਗ ਦੇ ਵਿੱਚ ਭਰ ਆਉਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਬਹੁਤ ਸੰਗਤ ਵੀ ਵੈਰਾਗ ਕਰਦੀ ਹੈ ਸਾਧ ਸੰਗਤ ਜੀ, ਬਹੁਤ ਸੰਗਤ ਵੀ ਵੈਰਾਗ ਕਰਦੀ ਹੈ। ਮਨ ਭਰਿਆ ਭਰਿਆ ਰਹਿੰਦਾ ਹੈ ਸਾਧ ਸੰਗਤ ਜੀ, ਮਨ ਭਰਿਆ ਭਰਿਆ ਰਹਿੰਦਾ ਹੈ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਹਰ ਵੇਲੇ ਇਹੋ ਹੀ ਗੱਲ ਕਹਿੰਦਾ ਹੈ, ਮੇਰਾ ਮਨ ਭਰਿਆ ਭਰਿਆ ਰਹਿੰਦਾ ਹੈ। ਧੰਨ ਬਾਪੂ ਖੰਡੇ ਵਾਲੇ, ਧੰਨ ਬਾਪੂ ਖੰਡੇ ਵਾਲੇ, ਇੱਕੋ ਹੀ ਗੱਲ ਕਹਿੰਦਾ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਫਿਰ ਸਾਧ ਸੰਗਤ ਜੀ ਕਦੀ ਕਦੀ ਇਹਨਾਂ ਦੀਵਾਨਾਂ ਦੇ ਵਿੱਚ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਹੁਕਮਨਾਮਾ ਵੀ ਸਾਧ ਸੰਗਤ ਜੀ ਆ ਜਾਂਦਾ ਹੈ। ਉਹ ਸਾਧ ਸੰਗਤ ਜੀ ਹੋਰ ਵੀ ਸਾਨੂੰ ਗੁਰੂ ਦੇ ਪਿਆਰਿਓ ਰੋਣ ਵਾਲਿਆਂ ਨੂੰ ਚੁੱਪ ਕਰਾ ਦਿੰਦੇ ਆ ਕਿ ਨਹੀਂ ਭਾਈ, ਉਹ ਵੀ ਸਾਨੂੰ ਸਮਝਾਉਂਦੇ ਨੇ ਰੋਣਾ ਨਹੀਂ, ਵੈਰਾਗ ਨਹੀਂ ਕਰਨਾ ਗਾ। ਅੱਜ ਵੀ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਆਪਣਾ ਹੁਕਮਨਾਮਾ ਜੋ ਬਖਸ਼ਿਸ਼ ਕਰਦੇ ਨੇ ਸਾਧ ਸੰਗਤ ਜੀ, ਆਪਾਂ ਵਿੱਚ ਵਿੱਚ ਉਹਨਾਂ ਦੀ ਵੀ ਵਿਚਾਰ ਕਰ ਲਈਏ। ਸਾਧ ਸੰਗਤ ਜੀ, ਆਪਾਂ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਦੇ ਸਾਹਮਣੇ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਖਸ਼ਿਸ਼ ਦੁਆਰਾ ਬੈਠੇ ਹਾਂ। ਤੇ ਆਓ ਸਾਧ ਸੰਗਤ ਜੀ ਨੌਵੇਂ ਪਾਤਸ਼ਾਹ ਜੀ ਨੂੰ ਵੀ ਯਾਦ ਕਰੀਏ। ਸਾਧ ਸੰਗਤ ਜੀ, ਉਹ ਸਾਨੂੰ ਵੈਰਾਗ ਦੇ ਮਨ ਭਰੇ ਹੋਏ ਨੂੰ ਸਾਧ ਸੰਗਤ ਜੀ ਸਾਧ ਸੰਗਤ ਜੀ ਕਿਵੇਂ ਦਿਲਾਸਾ ਦਿੰਦੇ ਨੇ। ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ। ਸਾਧ ਸੰਗਤ ਜੀ ਆਪ ਸਭ ਸਭ ਸਰਵਣ ਕਰੋ, ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੋਰਠ ਮਹੱਲਾ ਨੌਵਾਂ। ਮਨ ਰੇ ਪ੍ਰਭ ਕੀ ਸਰਨ ਵਿਚਾਰੋ, ਜੈ ਸਿਮਰਤ ਗਣਕਾ ਸੀ ਉਦਰੀ, ਤਾਂ ਕੋ ਜਸ ਉਰ ਧਾਰੋ। ਸਾਧ ਸੰਗਤ ਜੀ ਗੁਰੂ ਪਾਤਸ਼ਾਹ ਵੀ ਬਖਸ਼ਿਸ਼ਾਂ ਕਰਦੇ ਨੇ, ਮਾਲਕ ਵੀ ਸਾਧ ਸੰਗਤ ਜੀ ਬਖਸ਼ਿਸ਼ਾਂ ਕਰਦੇ ਨੇ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ। ਕਹਿੰਦੇ ਹੇ ਮਨ, ਪਰਮਾਤਮਾ ਦੀ ਸ਼ਰਨ ਵਿੱਚ ਪੈ ਕੇ ਉਸ ਦਾ ਜੋ ਨਾਮ ਹੈ ਤੂੰ ਜਪਿਆ ਕਰ, ਉਹਨਾਂ ਦਾ ਧਿਆਨ ਧਰਿਆ ਕਰ। ਜਿਸ ਪਰਮਾਤਮਾ ਦਾ ਸਿਮਰਨ ਕਰਦਿਆਂ ਗਣਕਾ, ਦੇਖੋ ਸਾਧ ਸੰਗਤ ਜੀ ਗਣਕਾ ਜਿਹੜੀ ਸੀਗੀ ਕਿੰਨੀ ਵਿਕਾਰਾਂ ਦੀ ਭਰੀ ਸੀਗੀ ਸਾਧ ਸੰਗਤ ਜੀ, ਉਹ ਵਿਕਾਰਾਂ ਵਿੱਚ ਰਹਿੰਦੀ ਸੀਗੀ। ਅਤੇ ਗੁਰੂ ਦੇ ਪਿਆਰਿਓ ਉਹ ਸੰਗਤ ਕਰਕੇ ਇੱਕ ਸਾਧੂ ਦੀ ਸਾਧ ਸੰਗਤ ਜੀ ਉਹ ਵਿਕਾਰਾਂ ਵਿੱਚੋਂ ਡੁੱਬਣੋਂ ਬਚ ਗਈ ਸੀ ਸਾਧ ਸੰਗਤ ਜੀ। ਅਤੇ ਗੁਰੂ ਪਾਤਸ਼ਾਹ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਹੇ ਭਾਈ ਉਸ ਦੀ ਸਿਫਤ ਸਲਾਹ ਆਪਣੇ ਹਿਰਦੇ ਵਿੱਚ ਵਸਾਈ ਰੱਖ। ਰਹਾਓ। ਅੱਗੇ ਵਿਸ਼ਰਾਮ ਕਰਦੇ ਨੇ, ਕਹਿੰਦੇ ਵਿਸ਼ਰਾਮ ਕਰਕੇ ਸੋਚ, ਵਿਸ਼ਰਾਮ ਕਰਕੇ ਸੋਚ, ਜਿਹੜੀ ਵੇਸਵਾ ਇੱਕ ਮਾੜੇ ਕੰਮ ਕਰਨ ਵਾਲੀ, ਇੰਨੇ ਮਾੜੇ ਕਰਮ ਕਰਨ ਵਾਲੀ ਸਾਧ ਸੰਗਤ ਜੀ ਇੱਕ ਸਾਧੂ ਦੀ ਸੰਗਤ ਕਰਨ ਦੇ ਕਾਰਨ ਸਾਧ ਸੰਗਤ ਜੀ ਵਿਮਾਨ ਦੇ ਵਿੱਚ ਸਾਧ ਸੰਗਤ ਜੀ ਸੱਚਖੰਡ ਵਿੱਚ ਗਈ ਹੈ। ਅਤੇ ਤੂੰ ਵੀ ਉਸ ਪਰਮਾਤਮਾ ਦਾ ਧਿਆਨ ਧਰਿਆ ਕਰ, ਤੂੰ ਵੀ ਸੱਚੀ ਸੰਗਤ ਕਰਿਆ ਕਰ।
ਤੇ ਤੂੰ ਵੀ ਸਾਧ ਸੰਗਤ ਜੀ ਸੱਚਖੰਡ ਵਿੱਚ ਤੁਰ ਜਾਏਂਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਸਾਧ ਸੰਗਤ ਜੀ ਬਖਸ਼ਿਸ਼ਾਂ ਕਰਦੇ ਨੇ। ਅਟਲ ਭਇਓ ਧਰੂ ਜਾ ਕੈ ਸਿਮਰਨ ਅਰ ਨਿਰਭੈ ਪਦ ਪਾਇਆ। ਦੁਖ ਹਰਤਾ ਏ ਬਿਦ ਕੋ ਸੁਆਮੀ ਤੈ ਕਾਹੇ ਬਿਸਰਾਇਆ। ਗੁਰੂ ਪਾਤਸ਼ਾਹ ਜੀ ਮੋਹਰਾਂ ਲਾਉਂਦੇ ਨੇ, ਬਹੁਤ ਪਿਆਰੀਆਂ ਗੱਲਾਂ ਦੱਸਦੇ ਨੇ ਸਾਨੂੰ। ਕਹਿੰਦੇ ਨੇ ਡੋਲੀ ਨਾ, ਡੋਲੀ ਨਾ, ਨਾ ਨਾ ਨਾ, ਡੋਲ ਨਾ। ਹੇ ਭਾਈ, ਜਿਸ ਪਰਮਾਤਮਾ ਦੇ ਸਿਮਰਨ ਦੇ ਰਾਹੀਂ ਧਰੂ ਸਦਾ ਲਈ ਅਟੱਲ ਹੋ ਗਿਆ, ਸਦਾ ਲਈ ਅਟੱਲ ਹੋ ਗਿਆ ਤੇ ਉਸ ਦੇ ਨਿਰਭੈਤਾ ਦਾ ਆਤਮਿਕ ਦਰਜਾ ਹਾਸਲ ਕਰ ਲਿਆ ਉਸਨੇ। ਸਾਧ ਸੰਗਤ ਜੀ, ਤੂੰ ਉਸ ਪਰਮਾਤਮਾ ਨੂੰ ਕਿਉਂ ਭੁਲਾਇਆ ਹੋਇਆ ਹੈ? ਛੋਟੇ ਜਿਹੇ ਬੱਚੇ ਨੇ ਸਾਧ ਸੰਗਤ ਜੀ ਉਸ ਪਰਮਾਤਮਾ ਨੂੰ ਪਾ ਲਿਆ ਹੈ, ਛੋਟੇ ਜਿਹੇ ਬੱਚੇ ਨੇ, ਤੇ ਤੂੰ ਕਿਉਂ ਰੇਗੀ ਢਾਲੀ ਫਿਰਦਾ ਹੈ, ਤੂੰ ਕਿਉਂ ਭੁਲਾਈ ਫਿਰਦਾ ਹੈ? ਉਹ ਤਾਂ ਇਸ ਤਰ੍ਹਾਂ ਦਾ ਦੁੱਖਾਂ ਦਾ ਨਾਸ ਕਰਨ ਵਾਲਾ ਹੈ, ਤੂੰ ਉਹਨੂੰ ਹਮੇਸ਼ਾ ਯਾਦ ਰੱਖਿਆ ਕਰ। ਅੱਗੇ ਪਾਤਸ਼ਾਹ ਜੀ ਹੋਰ ਬਖਸ਼ਿਸ਼ ਕਰਦੇ ਨੇ, ਸਾਧ ਸੰਗਤ ਜੀ ਪਿਆਰ ਨਾਲ ਸੁਣਿਓ। ਜਬ ਹੀ ਸਰਨ ਗਈ ਕਿਰਪਾ ਨਿਧ ਗਜ ਗਰਾਹ ਤੇ ਛੂਟਾ। ਮਹਿਮਾ ਨਾਮ ਕਹਾਂ ਲੋ ਵਰਨੋ, ਰਾਮ ਕਹਿਤ ਬੰਧਨ ਤੈ ਟੂਟਾ। ਕਹਿੰਦੇ ਹੇ ਭਾਈ, ਜਿਸ ਵੇਲੇ ਗਜ ਨੇ ਸਾਧ ਸੰਗਤ ਜੀ ਕਿਰਪਾ ਦੇ ਸਮੁੰਦਰ ਪਰਮਾਤਮਾ ਦਾ ਆਸਰਾ ਲਿਆ। ਸਾਧ ਸੰਗਤ ਜੀ ਗਜ ਕਹਿੰਦੇ ਨੇ ਹਾਥੀ ਨੂੰ। ਹਾਥੀ ਸਾਧ ਸੰਗਤ ਜੀ ਉਸ ਸਮੁੰਦਰ ਦੇ ਵਿੱਚ ਸਾਧ ਸੰਗਤ ਜੀ ਇਸ਼ਨਾਨ ਕਰਦਾ ਸੀਗਾ ਤੇ ਸਾਧ ਸੰਗਤ ਜੀ ਹਾਥੀ ਨੂੰ ਤੰਦੂਏ ਨੇ ਸਾਧ ਸੰਗਤ ਜੀ ਫਾਹੀ ਪਾਲੀ। ਸਾਧ ਸੰਗਤ ਜੀ ਗੁਰੂ ਦੇ ਪਾਤਸ਼ਾਹ ਬਖਸ਼ਾਂ ਕਰਦੇ ਨੇ। ਹੁਣ ਹਾਥੀ ਸਾਧ ਸੰਗਤ ਜੀ ਇੱਕ ਜਾਨਵਰ ਹੈ, ਤੰਦੂਏ ਨੇ ਸਾਧ ਸੰਗਤ ਜੀ ਲੱਤਾਂ ਨੂੰ ਫਾਹੀ ਪਾਈ, ਗੁਰੂ ਦੇ ਪਿਆਰਿਓ ਨਿਕਲ ਨਹੀਂ ਸਕਦਾ। ਉੱਥੋਂ ਗੁਰੂ ਦੇ ਪਿਆਰਿਓ ਹਾਥੀ ਨੇ ਕਮਲ ਦਾ ਫੁੱਲ ਆਪਣੀ ਸੁੰਡ ਦੇ ਨਾਲ ਸਾਧ ਸੰਗਤ ਜੀ ਪਾਣੀ ਵਿੱਚੋਂ ਖਿੱਚਿਆ। ਸਾਧ ਸੰਗਤ ਜੀ ਨਮਸਕਾਰ ਕੀਤੀ ਕਿ ਪਰਮਾਤਮਾ ਮੈਂ ਇਸ ਟਾਈਮ 'ਤੇ ਖੜ੍ਹਾ ਹਾਂ, ਮੈਂ ਸੱਚੇ ਪਾਤਸ਼ਾਹ ਕੁਛ ਨਹੀਂ ਕਰ ਸਕਦਾ ਗਾ, ਮੈਂ ਤੇਰਾ ਹੀ ਜੀਵ ਹਾਂ, ਮੈਂ ਇਸ ਕਮਲ ਦੇ ਫੁੱਲ ਦੇ ਉੱਤੋਂ ਸੱਚੇ ਪਾਤਸ਼ਾਹ ਜੀ ਕੁਛ ਵੀ ਨਹੀਂ ਦੇ ਸਕਦਾ ਗਾ। ਗੁਰੂ ਪਾਤਸ਼ਾਹ ਜੀ ਤੁਸੀਂ ਛੁਡਾ ਸਕਦੇ ਹੋ, ਕਿਰਪਾ ਕਰੋ। ਸਾਧ ਸੰਗਤ ਜੀ ਉਹਨਾਂ ਨੇ ਹਾਥੀ ਦੀ ਪੁਕਾਰ ਵੀ ਸੁਣੀ ਸਾਧ ਸੰਗਤ ਜੀ, ਤੇ ਮੈਂ ਸਾਧ ਸੰਗਤ ਜੀ ਇਸ ਦੀ ਫਾਹੀ ਦੇ ਵਿੱਚ ਫਸ ਗਿਆ ਹਾਂ। ਕਿੱਥੋਂ ਤੱਕ ਪਰਮਾਤਮਾ ਦੇ ਨਾਮ ਦੀ ਵਡਿਆਈ ਦੱਸਾਂ। ਪਰਮਾਤਮਾ ਦਾ ਨਾਮ ਉਚਾਰ ਕੇ ਉਸ ਹਾਥੀ ਦੇ ਬੰਧਨ ਟੁੱਟ ਗਏ ਸਨ। ਸਾਧ ਸੰਗਤ ਜੀ ਤੰਦੂਏ ਤੋਂ ਛੁੱਟ ਗਿਆ ਸੀ, ਛੁਟਕਾਰਾ ਪਾਇਆ ਸੀ। ਸਾਧ ਸੰਗਤ ਜੀ ਅੱਗੇ ਬਖਸ਼ਾਂ ਕਰਦੇ ਨੇ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹਿ ਨਿਸਤਾਰਾ।
ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਪੀ ਉਤਰਸ ਪਾਰਾ। ਅਜਾਮਲ ਪਾਪੀ ਸਾਧ ਸੰਗਤ ਜੀ, ਜਦੋਂ ਗੁਰੂ ਦੇ ਪਿਆਰਿਓ ਉਹ ਭਗਤੀ ਵੀ ਕਰਦੇ ਸੀਗੇ, ਪੜ੍ਹਦੇ ਵੀ ਸੀਗੇ ਸਾਧ ਸੰਗਤ ਜੀ, ਅਤੇ ਉਹਨਾਂ ਨੇ ਵੀ ਸਾਧ ਸੰਗਤ ਜੀ ਸਾਧੂਆਂ ਦੀ ਸੰਗਤ ਕੀਤੀ ਸੀਗੀ, ਪੜ੍ਹਨਾ ਵੀ ਸਾਧ ਸੰਗਤ ਜੀ। ਅਤੇ ਉਹਨਾਂ ਸਾਧੂਆਂ ਨੇ ਕਹਿਣਾ ਕੀਤਾ ਕਿ ਭਾਈ ਤੂੰ ਕਦੀ ਵੀ ਬਾਜ਼ਾਰ ਵਿੱਚ ਦੀ ਨਹੀਂ ਲੰਘਣਾ ਗਾ, ਬਾਜ਼ਾਰ ਵਿੱਚ ਨਹੀਂ ਜਾਣਾ ਗਾ, ਤੂੰ ਇਸ ਰਸਤੇ ਜਾਣਾ ਹੈ। ਸਾਧ ਸੰਗਤ ਜੀ ਸੱਤ ਬਚਨ। ਬਹੁਤ ਸਮਾਂ ਸਾਧ ਸੰਗਤ ਜੀ ਬਾਜ਼ਾਰ ਵਿੱਚ ਦੀ ਨਹੀਂ ਲੰਘਿਆ। ਇੱਕ ਦਿਨ ਮਨ ਦੇ ਵਿੱਚ ਸਾਧ ਸੰਗਤ ਜੀ ਆਇਆ ਕਿ ਸਾਧੂ ਮੈਨੂੰ ਬਾਜ਼ਾਰ ਵਿੱਚ ਲੰਘਣ ਵਾਸਤੇ ਕਿਉਂ ਰੋਕਦੇ ਨੇ, ਇਹ ਸਾਧੂ ਕਿਉਂ ਰੋਕਦੇ ਨੇ, ਕੋਈ ਨਾ ਕੋਈ ਤਾਂ ਇਹਦੇ ਵਿੱਚ ਗੱਲਬਾਤ ਹੋਊਗੀ, ਅੱਜ ਵੇਖ ਕੇ ਤਾਂ ਆਈਏ, ਉਹ ਕਿਹੜਾ ਮੈਨੂੰ ਵੇਖਦੇ ਆ। ਸਾਧ ਸੰਗਤ ਜਦੋਂ ਬਾਜ਼ਾਰ ਵਿੱਚ ਦੀ ਚਲਾ ਗਿਆ ਅਤੇ ਸਾਧ ਸੰਗਤ ਜੀ ਰਸਤਾ ਵੀ ਉਹੋ ਜਿਹਾ ਇਹੋ ਜਿਹਾ ਸੀ ਸਾਧ ਸੰਗਤ ਜੀ, ਉਹ ਬਾਜ਼ਾਰ ਦੇ ਵਿੱਚ ਸਾਧ ਸੰਗਤ ਜੀ ਜਿੱਥੋਂ ਦੀ ਨਿਕਲਿਆ ਉਹ ਵੇਸਵਾ ਦਾ ਸਾਧ ਸੰਗਤ ਜੀ ਬਾਜ਼ਾਰ ਸੀਗਾ, ਉੱਥੇ ਵੇਸਵਾ ਸੀਗੀਆਂ, ਇਹਨੂੰ ਇਸ਼ਾਰੇ ਮਾਰਨ ਲੱਗੀਆਂ ਸਾਧ ਸੰਗਤ ਜੀ, ਇਸ਼ਾਰਾ ਕਰਨ ਲੱਗੀਆਂ। ਇਹ ਬੜਾ ਖੁਸ਼ ਹੋਇਆ ਸਾਧ ਸੰਗਤ ਜੀ। ਹੌਲੀ ਹੌਲੀ ਗੁਰੂ ਦੇ ਪਿਆਰਿਓ ਕਿਸੇ ਵੇਸਵਾ ਦੇ ਨਾਲ ਪਿਆਰ ਪੈ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਪਿਆਰ ਪੈ ਗਿਆ। ਫਿਰ ਸਾਧ ਸੰਗਤ ਜੀ ਇਹ ਰੋਜ਼ ਹੀ ਬਾਜ਼ਾਰ ਵਿੱਚ ਜਾਇਆ ਕਰੇ। ਸਾਧ ਸੰਗਤ ਜੀ ਉੱਧਰਲਾ ਰਸਤਾ ਛੱਡ ਦਿੱਤਾ, ਅਖੀਰੀ ਉਹ ਸੰਗਤ ਵੀ ਛੱਡ ਦਿੱਤੀ, ਸਾਧੂਆਂ ਨੂੰ ਵੀ ਛੱਡ ਦਿੱਤਾ। ਸਾਧ ਸੰਗਤ ਜੀ ਪਤਾ ਲੱਗਾ ਸਾਧੂਆਂ ਨੂੰ ਕਿ ਉਹ ਤਾਂ ਹੁਣ ਉਹ ਨਰਕ ਦੇ ਵਿੱਚ ਡੁੱਬਣ ਵਾਲਾ ਡੁੱਬ ਰਿਹਾ ਹੈ। ਸਾਧ ਸੰਗਤ ਜੀ ਫਿਰ ਉਹਦੇ ਨਾਲ ਗੁਰੂ ਦੇ ਪਿਆਰਿਓ ਵਿਆਹ ਕਰਵਾਇਆ। ਪੰਜ ਛੇ ਸਾਧ ਸੰਗਤ ਜੀ ਪੁੱਤਰ ਹੋਏ ਅਤੇ ਸਾਧ ਸੰਗਤ ਜੀ ਸਰੀਰ ਨੂੰ ਐਸੀ ਜਿਹੀ ਬਿਮਾਰੀ ਲੱਗ ਗਈ ਗੁਰੂ ਦੇ ਪਿਆਰਿਓ, ਹੁਣ ਪਛਤਾਉਂਦਾ ਕਿ ਕੀ ਕਰਾਂ, ਪੱਲੇ ਵੀ ਕੁਛ ਨਹੀਂ ਰਹਿ ਗਿਆ ਸਾਧ ਸੰਗਤ ਜੀ। ਫਿਰ ਸਾਧ ਸੰਗਤ ਜੀ ਜਾ ਕੇ ਉਹਨਾਂ ਸਾਧੂਆਂ ਕੋਲੋਂ ਮਾਫੀ ਮੰਗੀ ਕਿ ਮਹਾਰਾਜ ਜੀ ਮੈਂ ਭੁੱਲ ਗਿਆ, ਮੈਨੂੰ ਮਾਫ ਕਰ ਦਿਓ ਮਹਾਰਾਜ ਜੀ, ਕਿਰਪਾ ਕਰੋ ਮੈਂ ਭੁੱਲ ਗਿਆ। ਅਤੇ ਉਹਨਾਂ ਸਾਧੂਆਂ ਨੂੰ ਸਾਧ ਸੰਗਤ ਜੀ ਦਇਆ ਆ ਗਈ। ਸਾਧ ਸੰਗਤ ਜੀ ਕਿਉਂਕਿ ਦਇਆ ਇਸ ਕਰਕੇ ਆ ਗਈ, ਜਿਹੜੇ ਪਰਮਾਤਮਾ ਦਾ ਨਾਮ ਲੈਂਦੇ ਆ ਸਾਧ ਸੰਗਤ ਜੀ ਉਹਨਾਂ ਦੇ ਹਿਰਦੇ ਵਿੱਚ ਪਰਮਾਤਮਾ ਆਪ ਵਸਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਦਇਆ ਨਾਮ ਜਿਹੜਾ ਹੈਗਾ ਨਾ, ਦਇਆ ਨਾਮ ਇਹ ਪਰਮਾਤਮਾ ਨੂੰ ਹੀ ਕਹਿੰਦੇ ਆ ਦਇਆਵਾਨ, ਮਿਹਰਬਾਨ, ਦਇਆਵਾਨ, ਕਿਰਪਾਲੂ। ਇਹ ਸਾਧ ਸੰਗਤ ਜੀ ਪਰਮਾਤਮਾ ਦੇ ਨਾਮ ਹੈ। ਉਹ ਦਇਆ ਦੇ ਘਰ ਦੇ ਵਿੱਚ ਆ ਕੇ ਕਹਿਣ ਲੱਗੇ, ਅਜਾਮਲ ਤੇਰੇ ਘਰ ਦੇ ਵਿੱਚ ਹੁਣ ਛੇ ਪੁੱਤਰ ਹੋ ਗਏ ਆ, ਇੱਕ ਪੁੱਤਰ ਹੋਰ ਹੋਊਗਾ ਹੁਣ, ਉਹਦਾ ਨਾਮ ਤੂੰ ਨਰੈਣ ਰੱਖੀਂ ਅਤੇ ਤੇਰੇ ਬੇੜੇ ਪਾਰ ਹੋ ਜਾਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਜਦੋਂ ਗੁਰੂ ਦੇ ਪਿਆਰਿਓ ਪੁੱਤਰ ਹੋਇਆ, ਛੋਟੇ ਬੱਚੇ ਨੂੰ ਜ਼ਿਆਦਾ ਪਿਆਰ ਕਰਨ ਲੱਗ ਗਿਆ। ਸਾਧ ਸੰਗਤ ਜੀ ਇੱਕ ਦਿਨ ਉਹ ਸਮਾਂ ਆ ਗਿਆ, ਆਤਮ ਸਾਸਾਂ ਦੇ ਉੱਤੇ ਸਵਾਸਾਂ ਦੇ ਉੱਤੇ ਆ ਗਿਆ ਅਤੇ ਆਵਾਜ਼ਾਂ ਮਾਰੇ, ਨਰੈਣ ਆਓ ਆਓ ਬੱਚਾ ਆਓ, ਨਰੈਣ ਆਓ, ਸਾਧ ਸੰਗਤ ਜੀ ਆਓ। ਗੁਰੂ ਦੇ ਪਿਆਰਿਓ, ਫਿਰ ਉਹ ਮਹਾਂਪੁਰਖ ਯਾਦ ਆ ਗਏ ਅਤੇ ਫਿਰ ਸਾਧ ਸੰਗਤ ਜੀ ਉਹ ਆਪਣੇ ਬੱਚੇ ਨੂੰ ਕੀ ਕਹਿਣ ਲੱਗਾ? ਕਹਿੰਦਾ ਨਰੈਣ ਤਾਂ ਨਾਮ ਰੱਬ ਦਾ ਹੈ, ਤੂੰ ਰੱਬ ਦਾ ਰੂਪ ਹੈ। ਉੱਥੇ ਸਾਧ ਸੰਗਤ ਜੀ ਬਖਸ਼ਿਸ਼ਾਂ ਹੁੰਦੀਆਂ ਨੇ। ਆਓ ਨਰੈਣ ਜੀ ਮੈਨੂੰ ਤਾਰ ਦੇਵੋ, ਆਓ ਨਰੈਣ ਜੀ ਮੈਨੂੰ ਤਾਰ ਦੇਵੋ, ਆਓ ਨਰੈਣ ਜੀ ਮੈਨੂੰ ਤਾਰ ਕੇ ਜਾਇਓ, ਆਇਓ ਨਰੈਣ ਜੀ ਮੈਨੂੰ ਤਾਰ ਕੇ ਜਾਇਓ। ਸਾਧ ਸੰਗਤ ਜੀ, ਨਰੈਣ ਤਾਂ ਨਾਮ ਉਸ ਅਕਾਲ ਪੁਰਖ ਦਾ ਸਾਧ ਸੰਗਤ ਜੀ, ਪਰ ਬੱਚੇ ਨੂੰ ਹੀ ਰੱਬ ਰੂਪ ਕਹਿੰਦਾ। ਕਹਿੰਦਾ ਕਿਉਂ? ਇਹ ਮਹਾਂਪੁਰਖਾਂ ਦੇ ਕਹਿਣ ਦੇ ਉੱਤੇ ਇਹਨਾਂ ਦਾ ਨਾਮ ਨਰੈਣ ਧਰਿਆ ਸਾਧ ਸੰਗਤ ਜੀ। ਉੱਥੇ ਸੱਚਮੁੱਚ ਹੀ ਸਾਧ ਸੰਗਤ ਜੀ ਉਹ ਭਗਵਾਨ ਨੇ ਆ ਕੇ ਕਿਰਪਾ ਕੀਤੀ। ਇਸ ਕਰਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਤੂੰ ਡੋਲੀ ਨਾ, ਨਾ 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 ਨਾ, ਤੂੰ ਡੋਲੀ ਨਾ। ਮਿਹਰਬਾਨ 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 ਸਾਹਿਬ ਮੇਰਾ ਮਿਹਰਬਾਨ, ਤੂੰ ਕਾਹੇ ਡੋਲੇ ਪ੍ਰਾਨੀਆਂ, ਤੁਝੇ ਰਾਖੇਗਾ ਸਰਜਨਹਾਰ। ਐਵੇਂ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੇ ਜਦੋਂ ਦਰ ਦੇ ਉੱਤੇ ਸੰਗਤ ਜਾਂਦੀ ਹੈ, ਸਾਧ ਸੰਗਤ ਜੀ ਤੁਸੀਂ ਡੋਲਿਆ ਨਾ ਕਰੋ, ਤੁਸੀਂ ਡੋਲਿਆ ਨਾ ਕਰੋ। ਉਹ ਕੁਛ ਨਹੀਂ ਮੰਗਦੇ, ਉਹ ਪ੍ਰੇਮ ਦੇ ਭੁੱਖੇ ਹੈ, ਉਹ ਮਾਇਆ ਦੇ ਭੁੱਖੇ ਨਹੀਂ, ਪ੍ਰੇਮ ਦੇ ਭੁੱਖੇ ਹੈ। ਸਾਧ ਸੰਗਤ ਜੀ ਪ੍ਰੇਮ ਦੇ ਭੁੱਖੇ ਹੈ। ਇਸ ਕਰਕੇ ਸਾਧ ਸੰਗਤ ਜੀ ਉਹਨਾਂ ਦੇ ਉੱਤੇ ਸ਼ਰਧਾ ਰੱਖ, ਪ੍ਰੇਮ ਰੱਖ ਗੁਰੂ ਦੇ ਪਿਆਰਿਓ, ਮਾਲਕ ਬਖਸ਼ਾਂ ਕਰਨਗੇ ਤੇਰੇ ਉੱਤੇ। ਕਿਉਂਕਿ ਬਾਬਾ ਦੀਪ ਸਿੰਘ ਜੀ ਦਾ ਸਾਧ ਸੰਗਤ ਜੀ ਸੁਭਾਅ ਹੀ ਇਹੋ ਹੈ। ਕੀ ਸੁਭਾਅ ਹੈ ਸਾਧ ਸੰਗਤ ਜੀ, ਕੀ ਸੁਭਾਅ ਹੈ? ਆਓ ਆਪਾਂ ਸਾਰੇ ਪੜ੍ਹੀਏ। ਇਹ ਬਿਰਦ ਸੁਆਮੀ ਦਾ ਚਰਨੀ ਆਇਆਂ ਨੂੰ ਗਲ ਲਾਉਣਾ, ਇਹ ਬਿਰਦ ਸੁਆਮੀ ਦਾ ਚਰਨੀ ਆਇਆਂ ਨੂੰ ਗਲ ਲਾਉਣਾ, ਇਹ ਬਿਰਦ ਸੁਆਮੀ ਦਾ ਚਰਨੀ ਆਇਆਂ ਨੂੰ ਗਲ ਲਾਉਣਾ, ਇਹ ਬਿਰਦ ਸੁਆਮੀ ਦਾ ਚਰਨੀ ਆਇਆਂ ਨੂੰ ਗਲ ਲਾਉਣਾ।
ਐਂ ਕਰਕੇ ਸਾਧ ਸੰਗਤ ਜੀ, ਜਦੋਂ ਕੋਈ ਬੰਦਾ ਦੁਖੀ ਹੁੰਦਾ ਸਾਧ ਸੰਗਤ ਜੀ, ਆਪਣੇ ਦਿਲੋਂ ਬੋਲ, ਆਪਣੇ ਦਿਲੋਂ ਆਪਣੇ ਬਾਪੂ ਨੂੰ ਬਣਾ ਲਾ ਸਾਧ ਸੰਗਤ ਜੀ। ਉਹਨਾਂ ਦੇ ਦਰਬਾਰ ਦੇ ਉੱਤੇ ਜਾਣ ਦੀ ਤਾਂ ਸਾਧ ਸੰਗਤ ਜੀ ਬਹੁਤ ਵੱਡੀ ਇੱਕ ਕਰਾਮਾਤ ਆ, ਜਾਣ ਦੀ ਤਾਂ ਬਹੁਤ ਵੱਡੀ ਗੱਲ ਹੈ। ਤੂੰ ਘਰ ਬੈਠਾ ਹੀ ਸਾਧ ਸੰਗਤ ਜੀ ਕਿਤੇ ਪਿਆਰ ਦੇ ਨਾਲ ਕਹਿ ਦੇ, ਧੰਨ ਧੰਨ ਖੰਡੇ ਵਾਲੇ ਬਾਪੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਉਹਨਾਂ ਨੂੰ ਸਾਧ ਸੰਗਤ ਜੀ ਘਰ ਬੈਠਾ ਹੀ ਯਾਦ ਕਰ ਲਾ। ਗੁਰੂ ਦੇ ਪਿਆਰਿਓ, ਤੇਰੀ ਅਰਦਾਸ ਤੇਰੀ ਉਹ ਘਰ ਬੈਠੇ ਹੀ ਪ੍ਰਵਾਨ ਕਰ ਲੈਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਫਿਰ ਸਾਧ ਸੰਗਤ ਜੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਦਾਸ ਨੇ ਬੜੇ ਪ੍ਰੇਮ ਨਾਲ, ਬਹੁਤ ਹੀ ਸਾਧ ਸੰਗਤ ਜੀ ਪ੍ਰੇਮ ਨਾਲ ਦੇਖਿਆ, ਜਦੋਂ ਬਾਬਾ ਦੀਪ ਸਿੰਘ ਜੀ ਆਪਣੀ ਛਾਤੀ ਦੇ ਨਾਲ ਲਾਉਂਦੇ ਆ ਸਾਧ ਸੰਗਤ ਜੀ, ਘੁੱਟ ਕੇ ਛਾਤੀ ਦੇ ਨਾਲ ਲਾਉਂਦੇ ਆ। ਤੂੰ ਬਾਬਾ ਦੀਪ ਸਿੰਘ ਜੀ ਨੂੰ ਬਣਾ ਕੇ ਵੇਖ ਆਪਣਾ, ਤੂੰ ਬਣਾ ਕੇ ਦੇਖ ਆਪਣਾ, ਆਹ ਤੇਰੀਆਂ ਬਿਮਾਰੀਆਂ ਸ਼ਮਾਰੀਆਂ ਤਾਂ ਸਾਧ ਸੰਗਤ ਜੀ ਇੱਕ ਪਲਾਂ ਵਿੱਚ ਕੱਟ ਦੇਣਗੇ, ਸਕਿੰਟਾਂ ਵਿੱਚ ਕੱਟ ਦੇਣਗੇ ਗੁਰੂ ਦੇ ਪਿਆਰਿਓ। ਪਰ ਹਿਰਦਿਓਂ ਸਾਧ ਸੰਗਤ ਜੀ, ਹਿਰਦੇ ਤੋਂ ਬਾਪੂ ਕਹਿ ਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਵੇਂ ਯਾਰਾਂ ਦੋਸਤਾਂ ਦੇ ਮਾਣ ਕਰਦਾ ਨਾ ਵੀ ਕੋਈ ਗੱਲ ਨਹੀਂ, ਲੱਤਾਂ ਚੌੜੀਆਂ ਕਰ ਕਰਕੇ ਲੰਘਦਾ, ਲੱਤਾਂ ਚੌੜੀਆਂ ਕਰਕੇ ਲੰਘਦਾ, ਹਿੱਕ ਤਾਣ ਕੇ ਲੰਘਦਾ। ਕਿਉਂ ਲੰਘਦਾ? ਵੀ ਮੇਰੇ ਯਾਰ ਬਹੁਤ ਆ ਬਾਈ, ਮੇਰੇ ਯਾਰ ਬਹੁਤ ਆ, ਅਸੀਂ ਨਹੀਂ ਕਿਸੇ ਤੋਂ ਡਰਦੇ ਗੇ, ਅਸੀਂ ਨਹੀਂ ਕਿਸੇ ਤੋਂ ਡਰਦੇ ਗੇ। ਪਰ ਸਾਧ ਸੰਗਤ ਜੀ, ਸਾਧ ਸੰਗਤ ਜੀ, ਜਦੋਂ ਬਿਪਤਾ ਪੈਂਦੀ ਹੈ, ਜਦੋਂ ਟਾਈਮ ਆਉਂਦਾ ਸਾਧ ਸੰਗਤ ਜੀ, ਉਦੋਂ ਵਿੱਚ ਸੁੱਖਾਂ ਦੇ ਸਾਰੀ ਦੁਨੀਆ ਨੇੜੇ ਹੋ ਹੋ ਬਹਿੰਦੀ ਹੈ, ਵਿੱਚ ਸੁੱਖਾਂ ਦੇ ਸਾਰੀ ਦੁਨੀਆ ਨੇੜੇ ਹੋ ਹੋ ਬਹਿੰਦੀ ਹੈ, ਪਰਖੇ ਜਾਣ ਸੱਜਣ ਉਸ ਵੇਲੇ ਜਦੋਂ ਬਿਪਤਾ ਸਿਰ 'ਤੇ ਪੈਂਦੀ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਫਿਰ ਸਾਰੇ ਹੀ ਸਾਧ ਸੰਗਤ ਜੀ ਸਾਥ ਛੱਡ ਜਾਂਦੇ ਆ, ਪਰ ਗੁਰੂ ਦੇ ਪਿਆਰਿਓ ਬਾਬਾ ਦੀਪ ਸਿੰਘ ਜੀ ਨੂੰ ਆਪਣਾ ਮਿੱਤਰ ਬਣਾ ਲਾ, ਆਪਣਾ ਬਾਪੂ ਬਣਾ ਲਾ, ਘਰ ਦਾ ਮਾਲਕ ਬਣਾ ਲਾ, ਜੋ ਵੀ ਤੂੰ ਬਣਾਉਣਾ ਚਾਹੁੰਦਾ ਬਾਬਾ ਦੀਪ ਸਿੰਘ ਜੀ ਨੂੰ ਬਣਾ ਲਾ। ਇਹ ਸਾਧ ਸੰਗਤ ਜੀ, ਜੇ ਇਹਨਾਂ ਨੂੰ ਤੂੰ ਆਪਣਾ ਬਾਪੂ ਬਣਾ ਲਿਆ, ਆਪਣਾ ਮਿੱਤਰ ਬਣਾ ਲਿਆ ਸਾਧ ਸੰਗਤ ਜੀ, ਇੱਥੇ ਤੱਕ ਹੀ ਗੁਰੂ ਦੇ ਪਿਆਰਿਓ ਦਰਗਾਹ ਤੱਕ ਤੇਰਾ ਸਾਥ ਨਿਭਾ ਦੇਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਸੇ ਕਰਕੇ ਸਾਧ ਸੰਗਤ ਜੀ ਪਾਤਸ਼ਾਹ ਬਖਸ਼ਾਂ ਕਰਦੇ ਨੇ, ਗੁਰੂ ਪਾਤਸ਼ਾਹ ਜੀ ਮੋਹਰਾਂ ਲਾਉਂਦੇ ਨੇ ਗੁਰੂ ਦੇ ਪਿਆਰਿਓ, ਖੰਡੇ ਵਾਲੇ ਬਖਸ਼ਾਂ ਕਰਦੇ ਨੇ ਸਾਧ ਸੰਗਤ ਜੀ, ਖੰਡੇ ਵਾਲੇ ਬਖਸ਼ਾਂ ਕਰਦੇ ਨੇ। ਕੀ ਕਹਿੰਦੇ ਨੇ ਸਾਧ ਸੰਗਤ ਜੀ, ਕੀ ਕਹਿੰਦੇ ਨੇ?
ਇਹੀ ਪਾਤਸ਼ਾਹ ਬਖਸ਼ਾਂ ਕਰਦੇ ਨੇ, ਇਹੀ ਕਿਰਪਾ ਕਰਦੇ ਨੇ ਸਾਧ ਸੰਗਤ ਜੀ। ਸਤਿਗੁਰੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ। ਮਾਲਕ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਨੂੰ। ਓ ਮੇਰੇ ਬਾਬਾ ਜੀ ਜਿਉਂਦਿਆਂ ਦੇ ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਨੂੰ। ਉਹ ਤਾਂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ। ਸਾਧ ਸੰਗਤ ਜੀ, ਦੁਨੀਆ ਜਿਉਂਦਿਆਂ ਨੂੰ ਛੱਡਦੀ ਹੈ, ਪਰ ਬਾਬਾ ਦੀਪ ਸਿੰਘ ਜੀ ਵਰਗੇ ਸਾਧ ਸੰਗਤ ਜੀ ਮਰਿਆਂ ਪਿਆਂ ਦੇ ਵਿੱਚ ਵੀ ਜਾਨ ਪਾਉਂਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਮਰਿਆਂ ਪਿਆਂ ਦੇ ਵਿੱਚ ਵੀ ਜਾਨ ਪਾਉਂਦੇ ਨੇ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ। ਇਸ ਕਰਕੇ ਸਾਧ ਸੰਗਤ ਜੀ ਉਹ ਖੁਸ਼ ਕਿੱਥੇ ਹੈ? ਖੁਸ਼ ਉੱਥੇ ਹੈ ਸਾਧ ਸੰਗਤ ਜੀ, ਤੂੰ ਗੁਰਬਾਣੀ ਦੇ ਨਾਲ ਜੁੜ ਜਾ, ਤੂੰ ਸ਼ਬਦ ਦੇ ਨਾਲ ਜੁੜ ਜਾ। ਸਾਧ ਸੰਗਤ ਜੀ, ਸ਼ਬਦ ਦੀ ਕਮਾਈ ਕਰਿਆ ਕਰ। ਸਾਧ ਸੰਗਤ ਜੀ, ਜਿੰਨੇ ਵੀ ਸਾਡੇ ਸੰਤ ਭਗਤ ਆ ਸਾਧ ਸੰਗਤ ਜੀ, ਪੰਦਰਾਂ ਸਾਡੇ ਸਾਧ ਸੰਗਤ ਜੀ ਸੰਤ ਭਗਤ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਧ ਸੰਗਤ ਜੀ ਸੁਸ਼ੋਭਿਤ ਹਨ। ਸਾਧ ਸੰਗਤ ਜੀ ਸਾਰੇ ਸਾਧ ਸੰਗਤ ਜੀ, ਕਿਸੇ ਦਾ ਵੀ ਸਾਧ ਸੰਗਤ ਜੀ ਸ਼ਬਦ ਵੇਖ ਲਓ, ਕਿਸੇ ਨੂੰ ਕਿਸੇ ਨੂੰ ਵੀ ਸਾਧ ਸੰਗਤ ਜੀ ਬੋਲਦੇ ਵੇਖ ਲਓ, ਸਾਧ ਸੰਗਤ ਜੀ ਉਹ ਸਾਰੇ ਸਾਨੂੰ ਸ਼ਬਦ ਦੇ ਨਾਲ ਜੋੜਦੇ ਆ। ਸਾਧ ਸੰਗਤ ਜੀ ਕਿ ਸ਼ਬਦ ਦੇ ਨਾਲ ਜੁੜੋ, ਸਰੀਰਾਂ ਦੇ ਨਾਲ ਨਾ ਜੁੜੋ। ਸ਼ਬਦ ਦੇ ਨਾਲ ਜੁੜੋ, ਸਰੀਰਾਂ ਦੇ ਨਾਲ ਜੁੜੋ। ਸਾਧ ਸੰਗਤ ਜੀ, ਸਰੀਰਾਂ ਦੇ ਨਾਲ ਨਾ ਜੁੜੋ, ਅੰਗੀਠਿਆਂ ਦੇ ਨਾਲ ਨਾ ਜੁੜੋ। ਇਸੇ ਕਰਕੇ ਸਾਧ ਸੰਗਤ ਜੀ ਛੇ ਮਹੀਨਿਆਂ ਦੇ ਵਿੱਚ ਗੁਰੂ ਦੇ ਪਿਆਰਿਓ ਸਾਲ ਬਾਅਦ ਦੋ ਟਾਈਮ ਸਾਧ ਸੰਗਤ ਜੀ ਜੇ ਬਸਤਰ ਭੇਟ ਕਰਨੇ ਆ ਤੇ ਗੁਰੂ ਪਿਆਰਿਓ ਬਾਬਾ ਦੀਪ ਸਿੰਘ ਜੀ ਦੇ ਨਾਮ ਦੇ ਉੱਤੇ ਦਿਆ ਕਰੋ, ਜਾਂ ਚਾਰ ਸਾਹਿਬਜ਼ਾਦੇ ਸਾਡੇ ਸਾਧ ਸੰਗਤ ਜੀ ਉਹਨਾਂ ਦੇ ਉੱਤੇ ਨਾਮ ਦੇ ਉੱਤੇ ਦਿਆ ਕਰੋ ਗੁਰੂ ਦੇ ਪਿਆਰਿਓ। ਦਸਵੀਂ ਵਾਲੇ ਦਿਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਕੇ ਸਾਧ ਸੰਗਤ ਜੀ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਚਾਰ ਸਾਹਿਬਜ਼ਾਦੇ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਨਾਲ ਲਾ ਲਓ, ਬਾਬਾ ਨੋਧ ਸਿੰਘ ਜੀ ਸਾਧ ਸਾਧ ਸੰਗਤ ਜੀ ਲਾ ਲਓ, ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ, ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ, ਉਹਨਾਂ ਨੂੰ ਯਾਦ ਕਰਿਆ ਕਰੋ ਸਾਧ ਸੰਗਤ ਜੀ। ਦਸਵੀਂ ਵਾਲੇ ਦਿਨ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਤੇ ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ ਸਾਧ ਸੰਗਤ ਜੀ ਸਿਮਰਨ ਕਰਿਆ ਕਰੋ। ਸਾਧ ਸੰਗਤ ਜੀ ਗੁਰਬਾਣੀ ਦੇ ਨਾਲ ਜੁੜੋ ਸਾਧ ਸੰਗਤ ਜੀ। ਇਸ ਕਰਕੇ ਸਾਡਾ ਪਾਰ ਉਤਾਰਾ ਗੁਰੂ ਭਾਈ ਪਿਆਰਿਓ ਪਾਤਸ਼ਾਹ ਜੀ ਕਰ ਦੇਣਗੇ। ਤੇ ਸਾਧ ਸੰਗਤ ਜੀ ਇਹਨਾਂ ਦੀਵਾਨਾਂ ਨੂੰ ਗਾਂਹ ਦੀ ਗਾਂਹ ਆਪ ਸ਼ੇਅਰ ਕਰਕੇ ਸਾਧ ਸੰਗਤ ਜੀ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਸਾਧ ਸੰਗਤ ਜੀ ਪੁੰਨ ਬਣਾ ਕੇ ਗੁਰੂ ਨਾਨਕ ਪਾਤਸ਼ਾਹ ਜੀ ਬੈਂਕ ਦੇ ਵਿੱਚ ਸਾਧ ਸੰਗਤ ਜੀ ਜਮ੍ਹਾਂ ਕਰਾਇਆ ਕਰੋ। ਇਹਨਾਂ ਦਾ ਤੁਹਾਨੂੰ ਸਾਧ ਸੰਗਤ ਜੀ ਫਲ ਜ਼ਰੂਰ ਮਿਲੂਗਾ। ਸਾਧ ਸੰਗਤ ਜੀ ਵੱਧ ਤੋਂ ਵੱਧ ਆਪਣੇ ਪਿੰਡਾਂ ਸ਼ਹਿਰਾਂ ਵਿੱਚ ਦੀਵਾਨ ਉਲੀਕੋ ਗੁਰੂ ਦੇ ਪਿਆਰਿਓ, ਤੇ ਮਾਲਕ ਕਿਰਪਾ ਕਰ ਦੇਣਗੇ। ਦੀਨਪੁਰ ਵਾਲਿਓ ਬਹੁਤ ਤੁਹਾਡੇ ਰਿਣੀ ਆ ਸਾਧ ਸੰਗਤ ਜੀ, ਧੰਨਵਾਦ ਕਰਦੇ ਹਾਂ। ਭਾਈ ਸੁਖਮੰਦਰ ਸਿੰਘ ਜੀ ਸਾਧ ਸੰਗਤ ਜੀ, ਔਰ ਉਹਨਾਂ ਦੀ ਪਰਿਵਾਰ ਆ ਜੋ ਬੀਬੀ ਸੁਖ ਜੀ ਸੁਖਵਿੰਦਰ ਕੌਰ, ਸਾਧ ਸੰਗਤ ਜੀ, ਬੀਬੀ ਸੁਖਵਿੰਦਰ ਕੌਰ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਸਾਧ ਸੰਗਤ ਜੀ, ਜਿਨ੍ਹਾਂ ਨੇ ਆਪ ਜੀ ਦੇ ਦਰਸ਼ਨ ਕਰਵਾਏ ਸਾਧ ਸੰਗਤ ਜੀ। ਤਾਂ ਗੁਰੂ ਦੇ ਪਿਆਰਿਓ, ਵੱਧ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜੋ, ਸਰੀਰਾਂ ਦਾ ਖਹਿੜਾ ਛੱਡੋ ਸਾਧ ਸੰਗਤ ਜੀ। ਇਸ ਕਰਕੇ ਪਰਮਾਤਮਾ ਹਰ ਇੱਕ ਸਾ ਤੁਹਾਡੀ ਖੁਆਇਸ਼ ਪੂਰੀ ਕਰਨਗੇ, ਹਰ ਇੱਕ ਸਾਧ ਸੰਗਤ ਜੀ ਮਨੋਕਾਮਨਾ ਪੂਰੀ ਕਰਨਗੇ। ਆਓ ਸਾਧ ਸੰਗਤ ਜੀ, ਇੱਥੇ ਹੀ ਆਪਾਂ ਸਮਾਪਤੀ ਕਰੀਏ। ਭੁੱਲਾਂ ਚੁੱਕਾਂ ਮਾਫ ਕਰਨੀਆਂ। ਸਾਰੀਆਂ ਸੰਗਤਾਂ ਦਾ ਧੰਨਵਾਦ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ, ਖੰਡੇ ਵਾਲੀ ਸੱਚੀ ਸਰਕਾਰ ਦਾ ਧੰਨਵਾਦ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਧੰਨਵਾਦ। ਸਾਧ ਸੰਗਤ ਜੀ, ਉਹਨਾਂ ਦੇ ਸ਼ਬਦ ਦੀ ਕਮਾਈ ਕਰੋ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੋ, ਫਿਰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇੱਥੇ ਹੀ ਸਾਧ ਸੰਗਤ ਜੀ ਆਪਾਂ ਫਤਿਹ ਬੁਲਾਈ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।